ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾ ਦਾ ਫੁਕਿਆ ਪੁਤਲਾ ਅਮਿਤ ਸ਼ਾ ਜੀ ਦਾਬ ਅਮਿਤ ਸ਼ਾ ਜੀ ਦਾਬ ਅਮਿਤ ਸ਼ਾ ਜੀ ਦਾਬ ਪੀਟੇ ਤੇ ਨੇ ਬਾਬਾ ਸਾਹਿਬ ਅਮਰੀਕਾ ਸਾਹ ਦੇ ਖਿਲਾਫ ਜੋ ਟਿੱਪਣੀ ਕੀਤੀ ਹੈ ਬਹੁਤ ਭੜੇ ਸ਼ਬਦ ਯੂਜ਼ ਕੀਤੇ ਨੇ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਜੀ ਵੱਲੋਂ ਲੋਕ ਸਭਾ ਦੇ ਵਿੱਚ ਖੜੇ ਹੋ ਕੇ ਡਾਕਟਰ ਭੀਮਰਾਓ ਅੰਬੇਡਕਰ ਦਾ અપਮਾਨ ਕੀਤਾ ਗਿਆ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਮੈਸ਼ਾ ਹਾਈ ਹਾਈ ਅਮੀਸ਼ਾ ਹਾਈ ਹਾਈ ਕਿ ਜਿਹੜਾ ਦਲਿਤ ਹੈ ਜਾਂ ਐਸਸੀ ਵਰਗ ਹੈ ਜਾਂ ਗਰੀਮ ਵਰਗ ਹੈ ਉਹ ਉਹਨਾਂ ਨੂੰ ਜਿਹੜਾ ਹੈ ਉਹਨਾਂ ਨਾਲ ਉਹਨਾਂ ਦੀ ਨਫ਼ਰਤ ਹੈ ਇਹ ਅੱਜ ਉਹਨਾਂ ਨੇ ਬਾਹਰ ਕੱਢ ਕੇ ਦਿਖਾਇਆ ਹੈਗਾ ਇਹ ਕੱਲੇ ਬਾਬਾ ਸਾਹਿਬ ਅਮੇ德ਕਰ ਸਾਹਿਬ ਨੂੰ ਹੀ ਉਹਨਾਂ ਨੇ ਟਿੱਪਣੀ ਨਹੀਂ ਕੀਤੀ ਇਹ ਜਿੰਨਾ ਵੀ ਸਾਡਾ ਦਲਿਤ ਸਮਾਜ ਹੈ ਉਹਦੇ ਖਿਲਾਫ ਇਹ ਟਿੱਪਣੀ ਕੀਤੀ ਹੈ ਇਹ ਸੋਚ ਹੈ ਜਿਹੜੀ ਉਹ ਭਾਜਪਾ ਪਾਰਟੀ ਦੀ ਨਹੀਂ ਹੈ ਉਹ ਦਲਿਤਾਂ ਨੂੰ ਸਿਰਫ ਇੱਕ ਵੋਟ ਦੀ ਰਾਜਨੀਤੀ ਦੇ ਲਈ ਵਰਤਦੇ ਨੇ ਤੇ ਉਹਨਾਂ ਦਾ અપਮਾਨ ਕਰਦੇ ਨੇ ਕੇਂਦਰੀ ਗ੍ਰਹਿ ਮੰਤਰੀ ਮਿਰਛਾ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਬਾਰੇ ਕੀਤੀ ਗਈ ਟਿੱਪਣੀ ਬਹੁਤ ਹੀ ਨਿੰਦਣਯੋਗ ਵਰਤਾਰਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਮਿਤ ਸ਼ਾਹ ਨੂੰ ਗ੍ਰਹਿ ਮੰਤਰਾਲੇ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ ਇਹ ਪ੍ਰਗਟਾਵਾ ਬਸੀ ਪਠਾਨਾ ਦੇ ਪੁਰਾਣੇ ਬੱਸ ਸਟੈਂਡ ਦੇ ਨਜ਼ਦੀਕ ਕਾਂਗਰਸ ਪਾਰਟੀ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਮਿਰਛਾ ਦਾ ਫੂਕੇ ਗਏ ਪੁਤਲੇ ਦੌਰਾਨ ਪਹੁੰਚੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਕੰਦਰ ਸਿੰਘ ਸੀਨੀਅਰ ਕਾਂਗਰਸੀ ਨੇਤਾ ਅਮਨਦੀਪ ਕੌਰ ਢੋਲੇਵਾਲ ਤੇ ਨਰੇਸ਼ ਚੋਹਾਨ ਨੇ ਕੀਤਾ ਉਹਨਾਂ ਨੇ ਕਿਹਾ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮrao ਅੰਬੇਦਕਰ ਜੀ ਦਾ ਨਰਾਦਰ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਅਨੁਸੂਚਿਤ ਜਾਤੀ ਭਾਈਚਾਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੰਮ ਕਰਦਾ ਹੈ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਅੰਬੇਦਕਰ ਦਾ ਸਤਿਕਾਰ ਨਹੀਂ ਕਰਦੀ ਜਿਸ ਦਾ ਅੰਦਾਜ਼ਾ ਸਹਿਜੇ ਹੀ ਮਿਤਸ਼ਾ ਦੇ ਬਿਆਨ ਤੋਂ ਲਗਾਇਆ ਜਾ ਸਕਦਾ ਹਮੇਸ਼ਾ ਨੇ ਜਿਹੜਾ ਪਿਛੇ ਦਿਨੀ ਬਾਬਾ ਸਾਹਿਬ ਅੰਮ੍ਰਿਤਕ ਸਿੰਘ ਸਾਹਿਬ ਦੇ ਖਿਲਾਫ ਜੋ ਟਿੱਪਣੀ ਕੀਤੀ ਹੈ ਬਹੁਤ ਭੜੇ ਸ਼ਬਦ ਯੂਜ਼ ਕੀਤੇ ਨੇ ਇਹ ਇਕੱਲੇ ਬਾਬਾ ਸਾਹਿਬ ਅੰਮ੍ਰਿਤਕ ਸਿੰਘ ਸਾਹਿਬ ਨੂੰ ਹੀ ਉਹਨਾਂ ਨੇ ਟਿੱਪਣੀ ਨਹੀਂ ਕੀਤੀ ਇਹ ਜਿੰਨਾ ਵੀ ਸਾਡਾ ਦਲਿਤ ਸਮਾਜ ਹੈ ਉਹਦੇ ਖਿਲਾਫ ਇਹ ਟਿੱਪਣੀ ਕੀਤੀ ਹੈ ਔਰ ਕਾਂਗਰਸ ਪਾਰਟੀ ਦਲਿਤ ਮਜ਼ਦੂਰ ਗਰੀਬਾਂ ਦੇ ਨਾਲ ਖੜੀ ਹੈ ਉਹ ਅੰਮ੍ਰਿਤ ਸ਼ਾਹ ਦਾ ਇਹ ਘਨੌਣੀ ਹਰਕਤ ਨੂੰ ਉਹਦੇ ਖਿਲਾਫ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਮੁਜ਼ਾਹਰਾ ਹੋ ਰਿਹਾ ਹੈ ਔਰ ਇਸ ਕਰਕੇ ਅੱਜ ਅਸੀਂ ਫਟਾਣਾ ਦੇ ਵਿੱਚ ਜ਼ਿਲ੍ਹਾਕਾਰ ਇਸ ਕਮੇਟੀ ਫਟੇਗੜ ਸਾਹਿਬ ਵੱਲੋਂ ਬੀਬੀ ਢੋਲੇਵਾਲ ਸਾਹਿਬ ਦਰੇਸ਼ ਚੋਹਾਨ ਜੀ ਤੇ ਹੋਰ ਸਾਰੀ ਸੰਗਤ ਬਰਬੀਰ ਇਕੱਠੇ ਹੋ ਕੇ ਅੱਜ ਅਸੀਂ ਵੀ ਡਿਸਟ੍ਰਿਕਟ ਫਟੇਗੜ ਦੇ ਵਿੱਚ ਡਿਸਟ੍ਰਿਕਟ ਹੈੱਡਕ quart ਤੇ ਅਸੀਂ ਇਸ ਤੋਂ ਖਲਾਫ ਹੋ ਕੇ ਆ ਤੇ ਅਸੀਂ ਹੋਰ ਨਿੰਦਾ ਕਰਦੇ ਆ ਅਮਰਸ਼ਾਹ ਸਾਨੂੰ ਜਿਹੜਾ ਹੈ ਆਪਣਾ ਅਸਤੀਫਾ ਦੇਵੇ ਔਰ ਇਸ ਗੱਲ ਦੀ ਮਾਫੀ ਮੰਗੇ ਵੀ ਜੋ ਉਸ ਨੇ ਸ਼ਬਦ ਆਬੜੀ ਯੂਜ਼ ਕੀਤੀ ਹੈ ਉਹ ਅੱਗੇ ਨੂੰ ਨਹੀਂ ਕਰਨ। ਅੰਮੇ ਤੋਂ ਬਹੁਤ ਹੀ ਇਹ ਸ਼ਰਮਨਾਕ ਗੱਲ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਜੀ ਵੱਲੋਂ ਲੋਕ ਸਭਾ ਦੇ ਵਿੱਚ ਖੜੇ ਹੋ ਕੇ ਡਾਕਟਰ ਭੀਮਰਾਓ ਅੰਬੇਡਕਰ ਦਾ ਅਪਮਾਨ ਕੀਤਾ ਗਿਆ, ਉਹਨਾਂ ਦਾ ਮਜ਼ਾਕ ਉਡਾਇਆ ਗਿਆ। ਇਹ ਆਰਐਸਐਸ ਤੇ ਬੀਜਪੀ ਦੀ ਜਿਹੜੀ ਮਨੋਵਾਦੀ ਸੋਚ ਹੈ ਉਹ ਖੁੱਲ ਕੇ ਪ੍ਰਗਟ ਹੋਈ ਹੈ ਕਿ ਉਹ ਗਰੀਬਾਂ ਨੂੰ ਤੇ ਦਲਿਤਾ ਨੂੰ ਤੇ ਔਰਤਾ ਨੂੰ ਜੋ ਨ્યાਏ ਡਾਕਟਰ ਭੀਮrao ਅੰਬੇਦਕਰ ਨੇ ਦਵਾਇਆ ਸੀ ਉਸਦੇ ਖਿਲਾਫ ਨੇ ਮਨੁਵਾਦੀ ਸੋਚ ਦੇ ਉਹ ਮਾਲਕ ਨੇ ਅੱਜ ਉਹਨਾਂ ਦੀ ਸੋਚ ਖੁੱਲ ਕੇ ਬਾਹਰ ਆਈ ਹੈ ਤੇ ਉਹ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਡਾਕਟਰ ਅੰਬੇਦਕਰ ਦਾ ਮਜ਼ਾਕ ਉਡਾਇਆ ਇਸਦੇ ਅਸੀਂ ਕਾਂਗਰਸ ਪਾਰਟੀ ਬਿਲਕੁਲ ਖਿਲਾਫ ਹੈ ਡਾਕਟਰ ਭੀਮrao ਅੰਬੇਦਕਰ ਨੇ ਕਨਸਟੀਟਿਊਸ਼ਨ ਦੇ ਰਾਹੀਂ ਸਾਰੇ ਦਬੇ ਕੁਚਲੇ ਲੋਕਾਂ ਨੂੰ ਔਰਤਾ ਨੂੰ ਇੱਕ ਸਮਾਨਤਾ ਦੇ ਉੱਤੇ ਲੈ ਕੇ ਆਏ ਨੇ ਇਹ ਸੋਚ ਹੈ ਜਿਹੜੀ ਉਹ ਭਾਜਪਾ ਪਾਰਟੀ ਦੀ ਨਹੀਂ ਹੈ ਉਹ ਦਲਿਤਾਂ ਨੂੰ ਸਿਰਫ ਇੱਕ ਵੋਟ ਦੀ ਰਾਜਨੀਤੀ ਦੇ ਲਈ ਵਰਤਦੇ ਨੇ ਤੇ ਉਹਨਾਂ ਦਾ ਅਪਮਾਨ ਕਰਦੇ ਨੇ ਤੇ ਅੱਜ ਅਸੀਂ ਉਸ ਦੇ ਵਿਰੋਧ ਦੇ ਵਿੱਚ ਡਾਕਟਰ ਸਿਕੰਦਰ ਸਾਡੇ ਪ੍ਰਧਾਨ ਤੇ ਸਾਰੀ ਕਾਂਗਰਸ ਦੀ ਟੀਮ ਨੇ ਇਕੱਠੇ ਹੋ ਕੇ ਉਸ ਦੇ ਰੋਸ ਵਜੋਂ ਉਤਲਾ ਫੂਕਿਆ ਤੇ ਅਸੀਂ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਆ ਕਿਉਂਕਿ ਗ੍ਰਹਿ ਮੰਤਰੀ ਨੇ ਉਹ ਪੋਸਟ ਦੇ ਉੱਤੇ ਬੈਠ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਸੰਵਿਧਾਨ ਰਚੇ ਦਾ ਡਾਕਟਰ ਪੀਮਾ ਰਾਮ ਅੰਬੇਦਕਰ ਦਾ ਅਪਮਾਨ ਕੀਤਾ ਹੈ ਉਹ ਇਸ ਪੋਸਟ ਦੇ ਉੱਤੇ ਲੈਣ ਲੈਣ ਬੜੇ ਰਹਿਣ ਦੇ ਲਾਇਕ ਨਹੀਂ ਹਨ ਉਹਨਾਂ ਨੂੰ ਨਿੱਜੀ ਤੌਰ ਤੇ ਆਪਣਾ ਇਹ ਗਲਤੀ ਮੰਨਦੇ ਹੋਏ ਪੂਰੇ ਦੇਸ਼ ਤੋਂ ਮਾਫੀ ਮਾਫੀ ਮੰਗਣੀ ਚਾਹੀਦੀ ਹੈ ਅਤੇ ਅਸਤੀਫਾ ਦੇਣਾ ਚਾਹੀਦਾ ਹੈ ਸਾਜ ਨੇ ਜਿਹੜੀ ਪਾਰਲੀਮੈਂਟ ਚ ਸ਼ਤਾਬਦੀ ਵਰਤੀ ਹੈ ਉਹ ਉਹਨਾਂ ਦੇ ਅੰਦਰ ਜਿਹੜਾ ਲੁਕੀ ਹੋਈ ਜਿਹੜੀ ਉਹਨਾਂ ਦੀ ਸੋਚ ਹੈ ਔਰ ਦਰਸਾਉਂਦੀ ਹੈ ਕਿ ਜਿਹੜਾ ਦਲਿਤ ਹੈ ਜਾਂ ਐਸਸੀ ਵਰਗ ਹੈ ਜਾਂ ਗਰੀਬ ਵਰਗ ਹੈ ਉਹ ਉਹਨਾਂ ਨੂੰ ਜਿਹੜਾ ਹੈ ਉਹਨਾਂ ਨਾਲ ਉਹਨਾਂ ਦੀ ਨਫ਼ਰਤ ਹੈ ਏ ਅੱਜ ਉਹਨਾਂ ਨੇ ਬਾਹਰ ਕੱਟ ਕੇ ਦਿਖਾਇਆ ਹੈਗਾ ਚਾਹੇ ਧਰਮ ਦੀ ਗੱਲ ਹੋਵੇ ਦੇਸ਼ ਨੂੰ ਧਰਮ ਧਰਮਾਂ ਦੇ ਨਾਮ ਤੇ ਵੰਡਤਾ ਔਰ ਅੱਜ ਲੋਕਾਂ ਨੂੰ ਇੱਕ ਬਾਬਾ ਅੰਬੇਦਕਰ ਦਾ ਸੰਵਿਧਾਨ ਜਿਹੜਾ ਉਹਦਾ ਉਹਨਾਂ ਨੇ ਨਿਰਾਦਰ ਕੀਤਾ ਔਰ ਬਾਬਾ ਇਹ ਸੰਵਿਧਾਨ ਬਦਲ ਦੇਣਾ ਚਾਹੁੰਦੇ ਆ ਰਾਹੁਲ ਗਾਂਧੀ ਜੀ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਰ ਬਾਰ ਕਹਿੰਦੇ ਆ ਕਿ ਬੀਜੇਪੀ ਜਿਹੜੀ ਹੈ ਸੰਵਿਧਾਨ ਬਾਬਾ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਬਦਲਣਾ ਚਾਹਦੀ ਹੈ ਜਿਹੜੇ ਦਲਿਤ ਵਰਗ ਜਿਹੜੇ ਛੋਟੇ ਵਰਗ ਜਿਹੜੇ ਉਹਨਾਂ ਨੂੰ ਰਜ਼ਰਵੇਸ਼ਨ ਆ ਉਹ ਖਤਮ ਕਰਨਾ ਚਾਹਦੀ ਹੈ ਔਰ ਉਸ ਪ੍ਰਾਈਵੇਟ ਸੈਕਟਰ ਜਿਹੜੇ ਆ ਉਸ ਚ ਨੌਕਰੀਆਂ ਖਤਮ ਕੀਤੀਆਂ ਗਈਆਂ ਸਾਰਾ ਕੁਝ ਉਸ ਤਰਫ ਜਾ ਰਿਹਾ ਔਰ ਅੱਜ ਬਾਬਾ ਅੰਬੇਡਕਰ ਜੀ ਦੇ ਖਿਲਾਫ ਬੋਲ ਕੇ ਅੱਜ বিজেਪ ਨੇ ਦਿਖਾ ਦਿੱਤਾ ਕਿ ਉਹਨਾਂ ਦੀ ਕਿੰਨੀ ਨਫ਼ਰਤ ਹੈਗੀ ਹੈ ਗਰੀਬ ਇਨਸਾਨ ਲਈ ਲੋਕਾਂ ਲਈ ਧਰਮ ਚ ਲੋਕਾਂ ਨੂੰ ਵੰਡਿਆ ਹੋਇਆ ਔਰ ਸੰਵਿਧਾਨ ਪ੍ਰਤੀ ਉਹਨਾਂ ਤਾਂ ਕੋਈ ਵੀ ਇਮਾਨਦਾਰੀ ਨਹੀਂ ਹੈ ਕੋਈ ਨਿਸ਼ਟਾ ਨਹੀਂ ਹੈ ਔਰ ਉਹਨਾਂ ਦਿਲ ਚਾਹੇ ਤਾਂ ਇੱਕ ਦਿਨ ਚੋਂ ਸੰਵਿਧਾਨ ਨੂੰ ਖਤਮ ਕਰ ਸਕਦੇ ਆ ਸਰ ਸਾਡੀ ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਦੇ ਉਗਾਈ ਦੇ ਵਿੱਚ ਬੜੀ ਪ੍ਰਬਲ ਤਰੀਕੇ ਨਾਲ ਖੜੀ ਹੈਗੀ ਆ ਅਸੀਂ ਹਰ ਚੀਜ਼ ਦਾ ਵਿਰੋਧ ਕਰਾਂਗੇ ਆਪਣੀਆਂ ਜਾਨਾਂ ਦੇ ਦਵਾਂਗੇ ਦਲਿਤ ਸਮਾਜ ਨਾਲ ਜਾਂ ਗਰੀਬ ਸਮਾਜ ਨਾਲ ਜਿਹੜੀ ਭਾਜਪਾ ਦੀ ਨਫ਼ਰਤ ਹੈ ਅਸੀਂ ਇਹਨੂੰ ਕਦੀ ਨਹੀਂ ਸਮਾਂਗੇ ਅਸੀਂ ਆਪਣੀਆਂ ਜਾਨਾਂ ਦਵਾਂਗੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਤੁਸੀਂ ਦੇਖਦੇ ਜਾਓ ਸੜਕਾਂ ਤੇ ਕੀ ਹੁੰਦਾ ਪੁਤਲੇ ਕੀ ਸਾਰੀ ਭਾਜਪਾ ਦੇ ਪੁਤਲੇ ਫੁਕਾਂਗੇ ਔਰ ਆਪਣਾ ਆਉਣ ਵਾਲੇ ਸਮੇਂ 'ਚ ਲੋਕ ਵੀ ਜਾਣ ਜਾਣਗੇ ਕਿ ਜਿਹੜੀ ਭਾਜਪਾ ਪਾਰਟੀ ਹੈ ਇਹ ਦੇਸ਼ ਨੂੰ ਗੁੰਮਰਾਹ ਕਰ ਰਹੀ ਹੈ ਸੰਵਿਧਾਨ ਨੂੰ ਬਦਲ ਰਹੀ ਹੈ ਇਸ ਕਰਕੇ ਇਹਦੇ ਨਾਲ ਚੱਲਣਾ ਜਿਹੜਾ ਹੈਗਾ ਠੀਕ ਨਹੀਂ ਹੈਗਾ